ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇਹੋ ਜਗ ਜਲਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਆਪਣੇ ਆਪ ਨੂੰ ਆਵਾਜ਼ ਮਾਰ ਕੇ, ਹਾਡ ਜਰੇ ਜਿਉ ਲਾਕਰੀ। ਕਹਿਣ ਲੱਗੇ ਅਸਲ ਦੇ ਵਿੱਚ ਜਦੋਂ ਮਨੁੱਖ ਆਪਣੇ ਦੀਨ ਨੂੰ ਛੱਡ ਕੇ, ਧਰਮ ਨੂੰ ਛੱਡ ਕੇ ਦੁਨੀਆ ਦੀ ਖਾਤਰ ਦੌੜ ਭੱਜ ਕਰਦਿਆਂ ਆਪਣੇ ਸਰੀਰ ਦੇ ਮੋਹ ਵਿੱਚ ਇਤਨਾ ਕੁ ਫਸਦਾ ਹੈ ਕਿ ਹਰ ਵੇਲੇ ਮੌਤ ਤੋਂ ਡਰਿਆ ਰਹਿੰਦਾ, ਫਿਰ ਵੀ ਇਹ ਸਰੀਰ ਸਦਾ ਕਾਇਮ ਨਹੀਂ ਰਹਿੰਦਾ, ਆਪਣੇ ਸਰੀਰ ਨੂੰ ਮੌਤ ਤੋਂ ਬਚਾਉਂਦਾ ਰਹਿੰਦਾ ਹੈ। ਮੌਤ ਆ ਹੀ ਜਾਂਦੀ ਹੈ ਫਿਰ ਵੀ। ਤੇ ਜਿਸ ਵੇਲੇ ਮਨੁੱਖ ਦੇ ਸਰੀਰ ਦਾ ਅੰਤ ਹੁੰਦਾ ਹੈ ਨਾ, ਕਹਿਣ ਲੱਗੇ ਸਰੀਰ ਨੂੰ ਚਿਖਾ ਤੇ ਪਾਉਣ ਤੋਂ ਬਾਅਦ ਹਾਡ ਜਰੇ ਜਿਉ ਲਾਕਰੀ, ਹੱਡ ਐਵੇਂ ਜਲਦੇ ਨੇ ਜਿਵੇਂ ਲੱਕੜਾਂ ਸੜਦੀਆਂ ਨੇ, ਲੱਕੜਾਂ ਦੀ ਤਰ੍ਹਾਂ। ਕਿਉਂਕਿ ਇਹ ਬਿਲਕੁਲ ਇਸ ਤਰ੍ਹਾਂ ਦਾ ਪ੍ਰੋਸੀਜਰ ਹੁੰਦਾ ਹੈ, ਜਦੋਂ ਕਿਸੇ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਉਹ ਪਤਾ ਨਹੀਂ ਲੱਗਦਾ ਕਿ ਲੱਕੜਾਂ ਬਲ ਰਹੀਆਂ ਨੇ ਕਿ ਅੰਦਰ ਇਸ ਦੇ ਹੱਡੀਆਂ ਬਲ ਰਹੀਆਂ ਨੇ। ਕਬੀਰ ਹਾਡ ਜਰੇ ਜਿਉ ਲਾਕਰੀ। ਅਗਲਾ ਬਚਨ ਹੈ ਕੇਸ ਜਰੇ ਜਿਉ ਘਾਸ। ਤੇ ਮਨੁੱਖ ਦੇ ਜਿਹੜੇ ਵਾਲ ਨੇ, ਜਿਹੜੇ ਕੇਸ ਨੇ, ਉਹਨਾਂ ਨੂੰ ਅੱਗ ਐਵੇਂ ਪੈਂਦੀ ਹੈ ਜਿਵੇਂ ਸੁੱਕੇ ਘਾਹ ਨੂੰ ਅੱਗ ਪੈਂਦੀ ਹੈ, ਸੁੱਕੇ ਘਾਹ ਨੂੰ ਅੱਗ ਲੱਗਦੀ ਹੈ। ਕਹਿਣ ਲੱਗੇ ਕਿ ਹੱਡ ਐਵੇਂ ਜਲਦੇ ਨੇ ਜਿਵੇਂ ਲੱਕੜਾਂ ਬਲਦੀਆਂ ਹੋਣ, ਕੇਸ ਇਉਂ ਬਲਦੇ ਨੇ ਜਿਵੇਂ ਸੁੱਕਾ ਘਾਹ ਬਲਦਾ ਹੈ। ਕਹਿਣ ਲੱਗੇ ਭਾਈ ਇਹੋ ਜੱਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਇੱਥੇ ਉਦਾਸ ਦਾ ਮਤਲਬ ਮੈਂ ਪਹਿਲਾਂ ਵੀ ਕਿਹਾ ਹੈ ਕਿ ਗੁਰਬਾਣੀ ਦੇ ਅੰਦਰ ਇੱਥੇ ਨੈਗੇਟਿਵ ਸੈਂਸ ਵਿੱਚ ਨਹੀਂ ਲੈਣਾ। ਉਦਾਸ ਦਾ ਮਤਲਬ ਹੈ ਨਿਰਮੋਹ ਹੋ ਜਾਣਾ, ਉਪਰਾਮ ਹੋ ਜਾਣਾ, ਉਦਾਸ, ਕਿਸੇ ਤਰ੍ਹਾਂ ਦੀ ਕੋਈ ਆਸ ਨਾ ਰੱਖਣੀ, ਉਹਨੂੰ ਕਹਿੰਦੇ ਨੇ ਉਦਾਸ, ਉਦਾਸ ਹੋਣਾ। ਇਹ ਸਾਰੇ ਸੰਸਾਰ ਨੂੰ ਸੜਦਿਆਂ ਵੇਖ ਕੇ, ਭਾਵ ਇਹ ਵੇਖ ਕੇ ਕਿ ਸਭ ਜੀਵਾਂ ਦਾ ਇਸ ਸਰੀਰ ਨਾਲੋਂ ਵਿਛੋੜਾ ਆਖਰ ਜ਼ਰੂਰ ਹੁੰਦਾ ਹੈ। ਇਸ ਗੱਲ ਨੂੰ ਵੇਖ ਕੇ ਕਹਿਣ ਲੱਗੇ ਭਾਈ ਮੈਂ ਕਬੀਰ ਵੀ ਇਸ ਸਰੀਰ ਦੇ ਮੋਹ ਤੋਂ ਉਪਰਾਮ ਹੋ ਗਿਆ ਹਾਂ, ਮੈਂ ਸਰੀਰ ਦੇ ਮੋਹ ਨੂੰ ਛੱਡ ਦਿੱਤਾ ਹੈ। ਚੇਤੇ ਰੱਖਣਾ, ਕਬੀਰ ਸਾਹਿਬ ਜੀ ਦੇ ਇੱਕ ਆਪਾਂ ਛੋਟੀ ਜਿਹੀ ਸਾਖੀ ਨਾਲ ਜੁੜਦੇ ਹਾਂ, ਕਿਉਂਕਿ ਕਬੀਰ ਸਾਹਿਬ ਜੀ ਦੇ ਸ਼ਲੋਕ ਚੱਲ ਰਹੇ ਨੇ। ਕਹਿਣ ਲੱਗੇ ਕਿ ਆਪਾਂ ਸਾਰੇ ਸੰਸਕਾਰ ਦੇ ਟਾਈਮ ਜਾਂਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਜਾਣਾ ਪੈਂਦਾ ਜਦੋਂ ਕੋਈ ਵੀ ਨਜ਼ਦੀਕੀ ਜਾਂ ਕੋਈ ਸੰਬੰਧੀ, ਕੋਈ ਰਿਸ਼ਤੇਦਾਰ, ਕੋਈ ਆਂਢੀ ਗੁਆਂਢੀ ਚੜ੍ਹਾਈ ਕਰਦਾ, ਆਪਾਂ ਸੰਸਕਾਰ ਕਰਾਉਣ ਵਾਸਤੇ ਸਿਵਿਆਂ ਦੇ ਵਿੱਚ ਜਾਂਦੇ ਹਾਂ। ਕਬੀਰ ਸਾਹਿਬ ਜੀ ਵੀ ਕਹਿਣ ਲੱਗੇ, ਬਚਪਨ ਦੇ ਵਿੱਚ ਜਾ ਕੇ ਸਿਵਿਆਂ ਵਿੱਚ ਬੈਠ ਜਾਂਦੇ ਸੀ। ਉਸ ਦੀ ਮਾਂ ਨੇ ਪੁੱਛਿਆ, ਪੁੱਤਰ ਕਿੱਧਰ ਜਾਂਦਾ? ਉਹ ਕਹਿੰਦਾ ਕਿ ਮੈਂ ਨਾ ਸਿਵਿਆਂ ਵਿੱਚ ਜਾ ਕੇ ਬਹਿ ਜਾਂਦਾ ਹੁੰਦਾ। ਉਹ ਕਹਿਣ ਲੱਗੀ, ਕਮਾਲ ਹੋ ਗਈ, ਬੱਚੇ ਖੇਡਣ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਥਾਵਾਂ ਤੇ ਜਾਂਦੇ ਨੇ, ਤੂੰ ਸਿਵਿਆਂ 'ਚ ਕੀ ਕਰਨ ਜਾਂਦਾ? ਉਹ ਅੱਗਿਓਂ ਕਹਿਣ ਲੱਗਾ, ਜੀ ਮੈਂ ਅਸਲ ਦੇ ਵਿੱਚ ਸਿਵਿਆਂ 'ਚ ਨਾ ਹੀਰੇ ਮੋਤੀ ਇਕੱਠੇ ਕਰਨ ਜਾਂਦਾ। ਉਹ ਸੋਚਣ ਲੱਗੀ, ਕਮਾਲ ਹੈ, ਸਿਵਿਆਂ 'ਚ ਕਿਹੜੇ ਹੀਰੇ ਮੋਤੀ ਖਿਲਰੇ ਨੇ? ਉਹ ਕਹਿਣ ਲੱਗੀ, ਪੁੱਤਰ ਕਿਹੜੇ ਹੀਰੇ ਮੋਤੀਆਂ ਦੀ ਗੱਲ ਕਰਦੇ ਆ, ਸਿਵਿਆਂ 'ਚ ਕਿਹੜੇ ਹੀਰੇ ਮੋਤੀ ਖਿਲਰੇ ਨੇ, ਉੱਥੇ ਤਾਂ ਸੰਸਕਾਰ ਹੁੰਦੇ ਨੇ। ਉਹ ਕਹਿਣ ਲੱਗੇ ਕਿ ਜਿਹੜੇ ਹੀਰੇ ਮੋਤੀ ਮੈਂ ਇਕੱਠੇ ਕਰਦਾ ਉਹ ਤੁਹਾਨੂੰ ਦਿਖਾਈ ਨਹੀਂ ਦੇਣੇ। ਅਸਲ ਦੇ ਵਿੱਚ ਸਿਵਿਆਂ ਵਿੱਚ ਬੈਠ ਕੇ ਜਿਹੜਾ ਪਰਮਾਤਮਾ ਦੀ ਯਾਦ ਬੰਦੇ ਦੇ ਅੰਦਰ ਆਉਂਦੀ ਹੈ ਨਾ, ਮਸਾਣਾ ਦੇ ਅੰਦਰ ਬੈਠ ਕੇ, ਉਹ ਹੋਰ ਕਿਤੇ ਨਹੀਂ ਆ ਸਕਦੀ। ਕਿਉਂਕਿ ਉੱਥੇ ਮਨੁੱਖ ਜਦੋਂ ਚੜ੍ਹਾਈ ਕਰਦਾ, ਉਸ ਵੇਲੇ ਉਸ ਨੂੰ ਵੇਖ ਕੇ ਇੱਕ ਵਾਰੀ ਤਾਂ ਸਾਰੇ ਕਹਿ ਦਿੰਦੇ ਨੇ ਕਿ ਭਾਈ ਇੱਥੋਂ ਸਭ ਨੇ ਚਲੇ ਜਾਣਾ ਹੈ, ਚਲੇ ਜਾਣਾ ਹੈ, ਪਰ ਜਿਵੇਂ ਹੀ ਦੂਸਰੇ ਪਾਸੇ ਮੂੰਹ ਕਰਦੇ ਨੇ ਸਭ ਕੁਝ ਭੁੱਲ ਜਾਂਦੇ ਨੇ। ਕਬੀਰ ਸਾਹਿਬ ਜੀ ਨੇ ਜਿੰਨੀ ਭਗਤੀ ਕੀਤੀ ਉਹ ਸਿਵਿਆਂ 'ਚ ਬੈਠ ਕੇ ਕੀਤੀ। ਇਸ ਗੱਲ ਨੂੰ ਭੁੱਲਣਾ, ਇਸ ਚੀਜ਼ ਨੂੰ ਆਪਾਂ ਨੂੰ ਨਾ ਤਾਂ ਇਹ ਸਮਝਣਾ ਚਾਹੀਦਾ ਨੈਗੇਟਿਵ ਸੈਂਸ ਦੇ ਵਿੱਚ ਲੈ ਕੇ ਕਿ ਉਹਨਾਂ ਨੇ ਕੋਈ ਮਾੜਾ ਕੀਤਾ। ਅਸਲ ਦੇ ਵਿੱਚ ਮਨੁੱਖ ਦਾ ਆਖਰੀ ਟਿਕਾਣਾ ਹੈ ਸਿਵੇ, ਕਬਰਾਂ। ਕਹਿਣ ਲੱਗੇ ਇੱਕ ਵਾਰੀ ਕੋਈ ਇਨਸਾਨ ਆਇਆ ਮਿਲਣ ਵਾਸਤੇ, ਉਹ ਆਣ ਕੇ ਮਾਤਾ ਲੋਈ ਜੀ ਜੋ ਕਬੀਰ ਸਾਹਿਬ ਜੀ ਦੇ ਘਰ ਦੇ ਸਨ, ਉਹਨਾਂ ਨੂੰ ਕਹਿਣ ਲੱਗੇ ਕਿ ਅਸੀਂ ਕਬੀਰ ਸਾਹਿਬ ਨੂੰ ਮਿਲਣਾ। ਮਾਤਾ ਜੀ ਕਹਿਣ ਲੱਗੇ ਵੀ ਕਬੀਰ ਸਾਹਿਬ ਜੀ ਕਿਸੇ ਦੇ ਸੰਸਕਾਰ ਤੇ ਗਏ ਨੇ, ਸਿਵਿਆਂ 'ਚ ਗਏ ਨੇ। ਉਹ ਕਹਿਣ ਲੱਗੇ ਕਿ ਸਾਨੂੰ ਕਾਹਲ ਹੈ, ਅਸੀਂ ਛੇਤੀ ਮਿਲਣਾ। ਉਹ ਕਹਿਣ ਲੱਗੇ ਵੀ ਤੁਸੀਂ ਐਂ ਕਰੋ, ਪਿੰਡ ਦੇ ਬਾਹਰ-ਬਾਹਰ ਸਿਵੇ ਨੇ, ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਲਓ। ਉਹ ਮਾਤਾ ਨੂੰ ਪੁੱਛਣ ਲੱਗੇ, ਕਹਿਣ ਲੱਗੇ ਮਾਤਾ ਜੀ ਕਿ ਅਸੀਂ ਉਹਨਾਂ ਨੂੰ ਪਛਾਣਦੇ ਨਹੀਂ, ਪਹਿਲਾਂ ਦੇਖਿਆ ਕਦੇ ਨਹੀਂ, ਸਾਨੂੰ ਪਤਾ ਕਿਵੇਂ ਲੱਗੇਗਾ ਉਹਨਾਂ ਦੀ ਕੋਈ ਨਿਸ਼ਾਨੀ? ਮਾਤਾ ਜੀ ਨੇ ਅੱਗਿਓਂ ਬਚਨ ਕੀਤਾ, ਕਹਿਣ ਲੱਗੇ ਕਿ ਜਿਸ ਦੇ ਸਿਰ ਦੇ ਉੱਤੇ ਛਤਰ ਝੂਲਦਾ ਹੋਏਗਾ ਨਾ, ਉਹ ਕਬੀਰ ਸਾਹਿਬ ਜੀ ਹੋਣਗੇ, ਤੁਸੀਂ ਅੰਦਾਜ਼ਾ ਲਾ ਲਿਓ। ਉਹਨਾਂ ਨੇ ਆਖਿਆ ਵੀ ਇਹ ਤਾਂ ਬਿਲਕੁਲ ਸਿੱਧੀ ਨਿਸ਼ਾਨੀ ਸਿੱਧੀ ਹੈ, ਚਲੋ ਪਤਾ ਪੁੱਛ ਕੇ ਵੀ ਕਿਹੜੇ ਪਾਸੇ ਨੇ ਪਿੰਡ ਦੇ ਸਿਵੇ। ਉਹਨੇ ਆਖਿਆ ਪਿੰਡ ਦੇ ਬਾਹਰ-ਬਾਹਰ ਇਸ ਪਾਸੇ ਨੂੰ ਨੇ। ਉਹ ਚਲੇ ਗਏ ਸਿਵਿਆਂ ਦੇ। ਜਦੋਂ ਗਏ, ਜਦੋਂ ਉਹਨਾਂ ਨੇ ਵੇਖਿਆ ਤੇ ਸੰਸਕਾਰ ਹੋ ਰਿਹਾ ਸੀ, ਸਾਰੇ ਲੋਕਾਂ ਦਾ ਮੂੰਹ ਬਲਦੀ ਹੋਈ ਚਿਖਾ ਵੱਲ ਸੀ ਤੇ ਸਾਰਿਆਂ ਦੇ ਸਿਰ ਤੇ ਛਤਰ ਝੂਲ ਰਹੇ ਸੀ। ਉਹਨਾਂ ਨੇ ਸੋਚਿਆ ਵੀ ਕਬੀਰ ਸਾਹਿਬ ਜੀ ਦੇ ਸਿਰ ਤੇ ਛਤਰ ਝੂਲਣਾ ਸੀ, ਇਕੱਲਿਆਂ ਦੇ ਤਾਂ ਸਾਰਿਆਂ ਦੇ ਝੂਲ ਰਹੇ ਨੇ। ਉਹਨਾਂ ਨੇ ਆਖਿਆ ਵੀ ਆਪਾਂ ਇਸ ਤਰ੍ਹਾਂ ਕਰੋ, ਆਪਾਂ ਬਾਹਰ ਦਰਵਾਜ਼ੇ ਤੇ ਬੈਠ ਜਾਂਦੇ, ਗੇਟ ਤੇ, ਸਿਵਿਆਂ ਦਾ ਗੇਟ ਹੁੰਦਾ ਨਾ, ਗੇਟ ਤੇ ਬਹਿ ਜਾਂਦੇ ਆ।
ਜਦੋਂ ਬਾਹਰ ਲੰਘਣਗੇ, ਆਪਾਂ ਕਿਸੇ ਨਾ ਕਿਸੇ ਨੂੰ ਪੁੱਛ ਲਾਂਗੇ ਵੀ ਕਬੀਰ ਸਾਹਿਬ ਜੀ ਨੂੰ ਮਿਲਣਾ ਹੈ, ਕਬੀਰ ਸਾਹਿਬ ਜੀ ਕਿਹੜੇ ਨੇ? ਉਹ ਬਾਹਰ ਦਰਵਾਜ਼ੇ ਤੇ ਬੈਠ ਗਏ। ਹੁਣ ਜਿਵੇਂ ਲੋਕਾਂ ਨੇ ਆਪਣਾ ਮੂੰਹ ਚਿਖਾ ਤੋਂ ਦੂਜੇ ਪਾਸੇ ਕੀਤਾ, ਸਾਰਿਆਂ ਦੇ ਸਿਰ ਤੋਂ ਛਤਰ ਲਹਿ ਗਏ। ਕੇਵਲ ਇੱਕ ਬੰਦੇ ਦੇ ਸਿਰ ਤੇ ਛਤਰ ਝੂਲਦਾ ਰਿਹਾ। ਉਹ ਦਰਵਾਜ਼ੇ ਤੇ ਵੇਖਣ ਵੀ ਜਿਹੜਾ ਬੰਦਾ ਵੀ ਬਾਹਰ ਲੰਘੇ, ਉਸ ਦੇ ਸਿਰ ਤੇ ਛਤਰ ਨਹੀਂ ਸੀ। ਉਹ ਬੜੇ ਹੋ ਗਏ, ਕਨਫਿਊਜ਼ ਹੋ ਗਏ, ਬੜੇ ਉਹ ਦੁਚਿੱਤੀ 'ਚ ਪੈ ਗਏ ਵੀ ਕਮਾਲ ਹੋ ਗਈ। ਉਸ ਟਾਈਮ ਪਹਿਲਾਂ ਤੇ ਸਾਰਿਆਂ ਦੇ ਸਿਰ ਤੇ ਛਤਰ ਝੂਲ ਰਹੇ ਸੀ, ਆ ਹੁਣ 2 ਮਿੰਟਾਂ ਬਾਅਦ ਕਿਸੇ ਦੇ ਸਿਰ ਤੇ ਵੀ ਛਤਰ ਨਹੀਂ ਹੈ। ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਉੱਤੇ ਛਤਰ ਸਿਰਫ ਰਹਿ ਗਿਆ ਸੀ, ਬਾਕੀਆਂ ਦੇ ਲਹਿ ਗਏ। ਉਹਨਾਂ ਨੇ ਜਿਹਦੇ ਸਿਰ ਤੇ ਛਤਰ ਝੂਲ ਰਿਹਾ ਸੀ ਨਾ, ਉਹ ਸਮਝ ਗਏ ਵੀ ਇਹ ਕਬੀਰ ਸਾਹਿਬ ਹੈ। ਉਹਨਾਂ ਨੇ ਆਵਾਜ਼ ਦੇ ਕੇ ਆਖਿਆ, ਕਹਿਣ ਲੱਗੇ, ਗੁਰੂ ਜੀ, ਆਪ ਜੀ ਕਬੀਰ ਜੀ ਹੋ? ਉਹਨਾਂ ਨੇ ਆਖਿਆ, ਹਾਂ, ਮੈਂ ਕਬੀਰ ਹਾਂ। ਕਹਿਣ ਲੱਗੇ, ਜੀ ਅਸੀਂ ਤੁਹਾਨੂੰ ਮਿਲਣ ਵਾਸਤੇ ਆਏ ਹਾਂ। ਕਹਿਣ ਲੱਗੇ, ਦੱਸੋ। ਕਹਿਣ ਲੱਗੇ, ਜੀ ਅਸੀਂ ਬਾਕੀ ਤਕਲੀਫ ਤੇ ਆਪਣੀ ਬਾਅਦ ਚ ਦੱਸਾਂਗੇ, ਪਹਿਲਾਂ ਤੇ ਆਹ ਕੌਤਕ ਜਿਹੜਾ ਵਰਤਿਆ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਪਹਿਲਾਂ ਤੇ ਸਾਰਿਆਂ ਦੇ ਸਿਰ ਤੇ ਛਤਰ ਝੂਲ ਰਿਹਾ ਸੀ, ਹੁਣ ਕਿਸੇ ਦੇ ਸਿਰ ਤੇ ਛਤਰ ਨਹੀਂ ਹੈ, ਸਿਰਫ ਤੁਹਾਡੇ ਸਿਰ ਤੇ ਹੈ। ਕਬੀਰ ਸਾਹਿਬ ਜੀ ਕਹਿਣ ਲੱਗੇ, ਅਸਲ ਦੇ ਵਿੱਚ ਜਦੋਂ ਮਨੁੱਖ ਦਾ ਮੂੰਹ ਚਿਖਾ ਵੱਲ ਹੁੰਦਾ ਹੈ ਨਾ, ਇਨਸਾਨ ਨੂੰ ਆਪਣੀ ਮੌਤ ਯਾਦ ਹੁੰਦੀ ਹੈ ਤੇ ਇਨਸਾਨ ਇਸ ਗੱਲ ਨੂੰ ਆਪਣੇ ਚਿੱਤ ਵਿੱਚ ਬਾਰ-ਬਾਰ ਦੁਹਰਾਉਂਦਾ ਹੈ ਕਿ ਜਿਵੇਂ ਆਹ ਜਿਹੜਾ ਚਿਖਾ ਬਲ ਰਹੀ ਹੈ, ਇਨਸਾਨ ਬਲ ਰਿਹਾ ਹੈ, ਇੱਕ ਦਿਨ ਮੈਂ ਵੀ ਇਸ ਤਰ੍ਹਾਂ ਦੁਨੀਆ ਨੂੰ ਛੱਡ ਕੇ ਜਾਣਾ ਹੈ, ਮੇਰੀ ਵੀ ਚਿਖਾ ਬਲਣੀ ਹੈ। ਤੇ ਜਦੋਂ ਇਹ ਗੱਲ ਕਿਸੇ ਦੇ ਮਨ ਦੇ ਵਿੱਚ ਚੱਲ ਰਹੀ ਹੋਵੇ ਨਾ, ਤੇ ਪ੍ਰਮਾਤਮਾ ਉਹਦੇ ਸਿਰ ਤੇ ਛਤਰ ਝੁਲਾ ਦਿੰਦਾ ਹੈ। ਉਹ ਕਹਿਣ ਲੱਗੇ, ਜੀ ਉਹ ਤਾਂ ਗੱਲ ਠੀਕ ਹੈ, ਤੇ ਫਿਰ ਲਹਿ ਕਿਉਂ ਗਏ? ਕਬੀਰ ਸਾਹਿਬ ਕਹਿਣ ਲੱਗੇ, ਜਿਵੇਂ ਹੀ ਇਹਨਾਂ ਦਾ ਮੂੰਹ ਚਿਖਾ ਤੋਂ ਦੂਜੇ ਪਾਸੇ ਨੂੰ ਮੁੜਿਆ, ਸਾਰਿਆਂ ਨੂੰ ਮੌਤ ਫਿਰ ਭੁੱਲ ਗਈ, ਦੁਨੀਆ ਵਾਲੇ ਪਾਸੇ, ਠੱਗੀਆਂ ਠੋਰੀਆਂ ਵਾਲੇ ਪਾਸੇ ਫਿਰ ਧਿਆਨ ਹੋ ਗਿਆ, ਪ੍ਰਮਾਤਮਾ ਦੇ ਸਿਰ ਤੋਂ ਛਤਰ ਫਿਰ ਲਹਿ ਗਏ। ਕਹਿਣ ਲੱਗੇ, ਜੀ ਤੁਹਾਡੇ ਸਿਰ ਤੋਂ ਕਿਉਂ ਨਹੀਂ ਲੱਥਾ? ਕਹਿਣ ਲੱਗੇ, ਮੇਰਾ ਮੂੰਹ ਜਦੋਂ ਚਿਖਾ ਵੱਲ ਸੀ ਉਦੋਂ ਵੀ ਮੈਨੂੰ ਮੌਤ ਯਾਦ ਸੀ, ਤੇ ਜਦੋਂ ਮੈਂ ਦੂਜੇ ਪਾਸੇ ਮੂੰਹ ਕੀਤਾ ਮੌਤ ਮੈਨੂੰ ਉਦੋਂ ਵੀ ਯਾਦ ਸੀ। ਜਿਹਨੂੰ ਮੌਤ ਯਾਦ ਹੈ, ਪ੍ਰਮਾਤਮਾ ਦਾ ਛਤਰ ਉਹਦੇ ਸਿਰ ਤੇ ਝੂਲਦਾ ਹੈ। ਕਬੀਰ ਸਾਹਿਬ ਜੀ ਕਹਿਣ ਲੱਗੇ, ਇਹ ਜਗ ਜਰਤਾ ਦੇਖ ਕੇ, ਕਹਿਣ ਲੱਗੇ ਕਿ ਇਹ ਬਲਦੀ ਹੋਈ, ਸੜਦੀ ਬਲਦੀ ਦੁਖੀ ਦੁਨੀਆ ਨੂੰ ਵੇਖ ਕੇ ਮੇਰਾ ਤੇ, ਕਹਿਣ ਲੱਗੇ, ਸਰੀਰ ਤੋਂ ਮੋਹ ਟੁੱਟ ਗਿਆ। ਭਇਓ ਕਬੀਰ ਉਦਾਸ। ਕਹਿਣ ਲੱਗੇ, ਮੈਂ ਇਸ ਸਰੀਰ ਦੇ ਮੋਹ ਤੋਂ ਉਪਰਾਮ ਹੋ ਗਿਆ, ਮੈਂ ਸਰੀਰ ਦਾ ਮੋਹ ਛੱਡ ਦਿੱਤਾ। ਮੈਨੂੰ ਪਤਾ ਹੈ ਵੀ ਇਹ ਸਰੀਰ ਨਾਸਵਾਨ ਹੈ, ਇਸ ਨੇ ਇੱਕ ਦਿਨ ਖਤਮ ਹੋ ਹੀ ਜਾਣਾ ਹੈ। ਤੇ ਫਿਰ ਇਸ ਸਰੀਰ ਨੂੰ ਪਾਲਣ ਵਾਸਤੇ, ਇਸ ਸਰੀਰ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣ ਵਾਸਤੇ, ਵੰਨ ਸਵੰਨਾ ਇਸ ਸਰੀਰ ਨੂੰ ਖਵਾਉਣ ਵਾਸਤੇ ਮੈਂ ਦੁਨੀਆ ਦੇ ਵਿੱਚ ਲੁੱਟਮਾਰ ਕਿਉਂ ਮਚਾਵਾਂ?
ਮੇਨ ਮਕਸਦ ਵੇਖੋ ਕਬੀਰ ਸਾਹਿਬ ਜੀ ਦਾ। ਇਸ ਤੋਂ ਅਗਲੇ ਸ਼ਲੋਕ ਨਾਲ ਆਪਾਂ ਜੁੜੀਏ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ, ਹੈਵਰ ਉੱਪਰ ਛਤਰ ਧਰ ਤੇ ਫੁਨ ਧਰਨੀ ਗਾਡ। ਕਬੀਰ ਸਾਹਿਬ ਜੀ ਨੇ ਇੱਥੇ ਵੀ ਮਨੁੱਖ ਨੂੰ ਸਮਝਾਉਣਾ ਕੀਤਾ, ਕਹਿਣ ਲੱਗੇ ਭਾਈ ਕਬੀਰ ਗਰਬ ਨਾ ਕੀਜੀਏ। ਗਰਬ ਦਾ ਮਤਲਬ ਹੈ ਹੰਕਾਰ। ਕਹਿਣ ਲੱਗੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਕਿਹੜੀ ਚੀਜ਼ ਦਾ? ਚਾਮ ਲਪੇਟੇ ਹਾਡ, ਇਹ ਹੱਡਾਂ ਦੇ ਉੱਤੇ ਚਮੜਾ ਲਪੇਟਿਆ ਹੋਣਾ ਸਾਡਾ ਸਰੀਰ ਹੈ। ਹੁਣ ਇਹਦੀ ਬਣਤਰ ਕੀ ਹੈ? ਹੱਡੀਆਂ ਨੇ, ਹੱਡੀਆਂ ਦੇ ਉੱਤੇ ਚੰਮ ਲਪੇਟਿਆ ਹੋਇਆ, ਬਸ ਗੱਲ ਤਾਂ ਇੰਨੀ ਕੁ ਹੈ। ਇੱਕ ਪ੍ਰਮਾਤਮਾ ਨੇ ਇਹਦੇ ਵਿੱਚ, ਜਿਵੇਂ ਆਪਾਂ ਘੜੀ ਦੇ ਵਿੱਚ ਸੈੱਲ ਪਾ ਦਿੰਦੇ ਹਾਂ, ਘੜੀ ਚੱਲਣ ਲੱਗ ਜਾਂਦੀ ਹੈ, ਉਹ ਤਾਕਤ ਕਿਸੇ ਪਾਸਿਓਂ ਮਿਲੀ। ਕਿਸੇ ਬੈਟਰੀ ਦੇ ਵਿੱਚ ਆਪਾਂ ਕੋਈ ਸੈੱਲ ਪਾ ਦਿੱਤਾ, ਬੈਟਰੀ ਪਾ ਦਿੱਤੀ ਤੇ ਉਹਨੇ ਜਗਣ ਲੱਗ ਗਈ, ਰੌਸ਼ਨੀ ਦੇਣ ਲੱਗ ਗਈ। ਪਰ ਜਿਵੇਂ ਹੀ ਉਹ ਸੈੱਲ ਡਾਊਨ ਹੋਇਆ ਜਾਂ ਸੈੱਲ ਬਾਹਰ ਕੱਢਿਆ, ਉਸ ਘੜੀ ਨੇ ਰੁਕ ਜਾਣਾ, ਬੈਟਰੀ ਨੇ ਬੁਝ ਜਾਣਾ। ਇਹ ਸਾਡਾ ਸਰੀਰ ਇੱਕ ਤਰ੍ਹਾਂ ਦਾ ਵੀ ਇੱਕ ਗੈਜਟ ਹੀ ਹੈ, ਇੱਕ ਤਰ੍ਹਾਂ ਦੀ ਮਸ਼ੀਨ ਹੈ। ਇਹਦੇ ਅੰਦਰ ਪ੍ਰਮਾਤਮਾ ਨੇ ਆਪਣੀ ਜੋਤ ਰੂਪੀ ਸੈੱਲ ਪਾਇਆ ਹੋਇਆ ਹੈ। ਜਿਸ ਵੇਲੇ ਬੈਟਰੀ ਪ੍ਰਮਾਤਮਾ ਨੇ ਕੱਢ ਲਈ, ਇਹ ਸਰੀਰ ਜਿਵੇਂ ਆਪਾਂ ਕਹਿੰਦੇ ਨੇ ਵੀ ਟਾਈਮ ਪੀਸ ਚੱਕ ਕੇ ਮਾਰਦੇ ਨਾ ਕਬਾੜ 'ਚ, ਵੀ ਇਹਦਾ ਹੁਣ ਫਾਇਦਾ ਹੀ ਕੋਈ ਨਹੀਂ, ਇਹ ਤਾਂ ਚੱਲ ਹੀ ਨਹੀਂ ਰਿਹਾ, ਖਰਾਬ ਹੋ ਗਿਆ। ਬੈਟਰੀ ਆਪਾਂ ਕਹਿ ਦਿੰਦੇ ਵੀ ਇਹਦਾ ਕੋਈ ਫਾਇਦਾ ਨਹੀਂ। ਚੇਤੇ ਰੱਖਣਾ, ਇਹ ਸਰੀਰ ਨੂੰ ਵੀ ਜਾ ਕੇ ਲੋਕਾਂ ਨੇ, ਜਿਹਨੂੰ ਸਾਰੀ ਉਮਰ ਨਮਸਕਾਰਾਂ ਕਰਦੇ ਰਹੇ, ਜਿਹਨੂੰ ਗੱਦਿਆਂ ਦੇ ਉੱਪਰ ਬਿਠਾਉਂਦੇ ਰਹੇ, ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਰਹੇ, ਜਿਹਨੂੰ ਨਮਸਕਾਰਾਂ ਕਰਦੇ ਰਹੇ, ਜਿਹਦੀਆਂ ਜੈ ਜੈਕਾਰਾਂ ਕਰਦੇ ਰਹੇ, ਜਿਸ ਦਿਨ ਇਹਦੇ ਵਿੱਚੋਂ ਆਹ ਪਰਮਾਤਮਾ ਨੇ ਸੈੱਲ ਕੱਢ ਲਿਆ ਨਾ, ਲੋਕਾਂ ਨੇ ਜਾ ਕੇ ਉਹ ਸਿਵਿਆਂ 'ਚ ਸਾੜ ਸਿੱਟਣਾ ਇਹਨੂੰ, ਕਹਿਣਾ ਇਹਦਾ ਹੁਣ ਤੋਂ ਕੀ, ਇਹਦਾ ਫਾਇਦਾ ਹੀ ਕੋਈ ਨਹੀਂ ਰਿਹਾ। ਜਿਵੇਂ ਆਪਾਂ ਬੈਟਰੀ ਚੱਕ ਕੇ ਮਾਰਦੇ ਹਾਂ ਕਬਾੜ 'ਚ ਵੀ ਇਹਦਾ ਫਾਇਦਾ ਕੋਈ ਨਹੀਂ, ਉਹ ਕਬਾੜੀਏ ਨੂੰ ਤੁਲਾ ਦਿੰਦੇ ਆ, 50 ਪੈਸਿਆਂ ਦੀ ਨਹੀਂ ਵਿਕਦੀ ਉਹ, ਤੇ ਜਿੱਦਣ ਲੈ ਕੇ ਆਉਂਦੇ ਉਦਣ 50 ਪੈਸਿਆਂ ਦੀ ਥੋੜ੍ਹੀ ਲੈ ਕੇ ਆਉਂਦੇ ਆ। 100 ਰੁਪਏ ਦੀ ਚੀਜ਼ ਲਿਆਂਦੀ ਤੇ ਕਬਾੜੀਏ ਨੂੰ 50 ਪੈਸਿਆਂ ਦੀ ਵੇਚੀ। ਚੇਤੇ ਰੱਖਣਾ, ਮੁੱਲ ਕੋਈ ਨਹੀਂ ਜੇ ਰਹਿੰਦਾ। ਕਬੀਰ ਸਾਹਿਬ ਜੀ ਕਹਿਣ ਲੱਗੇ ਆ, ਹੰਕਾਰ ਨਾ ਕਰੀਂ, ਬਾਹਲਾ ਕੁਝ ਹੈ ਨਹੀਂ, ਹੱਡੀਆਂ ਤੇ ਚਮੜਾ ਹੀ ਲਪੇਟਿਆ ਬਸ, ਹੋਰ ਕੁਝ ਇਦੂੰ ਜ਼ਿਆਦਾ ਕੁਝ ਨਹੀਂ ਹੈਗਾ ਸਰੀਰ, ਬਸ ਇੰਨਾ ਕੁ ਕਹਾਣੀ ਹੈ। ਕਬੀਰ ਗਰਬ ਨਾ ਕੀਜੀਏ ਚਾਮ ਲਪੇਟੇ ਹਾਡ। ਅਗਲਾ ਬਚਨ ਕਹਿਣ ਲੱਗੇ, ਹੈਵਰ ਉੱਪਰ ਛਤਰ ਧਰ। ਹੈਵਰ ਕਹਿੰਦੇ ਨੇ ਘੋੜਿਆਂ ਨੂੰ, ਤੇ ਹੈਵਰ ਅਸਲ ਦੇ ਵਿੱਚ ਨਾ ਕੋਈ ਬੜੇ ਨਸਲੀ ਮਹਿੰਗਾ ਘੋੜਾ ਜਿਹਨੂੰ ਹੋਵੇ, ਉਹਨੂੰ ਕਹਿੰਦੇ ਨੇ ਹੈਵਰ ਹੈ, ਬਹੁਤ ਕੀਮਤੀ ਘੋੜਾ। ਕਹਿੰਦੇ ਜਿਹੜਾ ਸਰੀਰ ਬੰਦਾ ਕਹਿੰਦੇ ਕਦੇ ਘੋੜਿਆਂ ਤੇ ਚੜ੍ਹਦਾ ਸੀ, ਮਹਿੰਗੇ ਘੋੜਿਆਂ ਤੇ। ਹੁਣ ਚਲੋ ਪਹਿਲੇ ਟਾਈਮ 'ਚ ਘੋੜੇ ਹੁੰਦੇ ਸੀ, ਅੱਜ ਮਹਿੰਗੀਆਂ ਗੱਡੀਆਂ ਲਾ ਲਓ, ਆਵਾਜਾਈ ਦੇ ਸਾਧਨ। ਹੈਵਰ ਉੱਪਰ ਛਤਰ ਧਰ, ਕਹਿਣ ਲੱਗੇ ਘੋੜਿਆਂ ਦੇ ਉੱਤੇ ਬਹਿੰਦਾ ਸੀ, ਮਹਿੰਗੀਆਂ ਗੱਡੀਆਂ 'ਚ ਬਹਿੰਦਾ ਸੀ, ਉੱਤੇ ਛਤਰ ਝੂਲਦੇ ਸੀ।
ਕਹਿਣ ਲੱਗੇ ਇੱਕ ਟਾਈਮ ਐਸਾ ਆਇਆ ਤੇ ਫੁਨ ਧਰਨੀ ਗਾੜ। ਕਹਿਣ ਲੱਗੇ ਇਸ ਮਨੁੱਖ ਨੂੰ ਮਿੱਟੀ ਦੇ ਵਿੱਚ, ਧਰਤੀ ਦੇ ਵਿੱਚ, ਮਿੱਟੀ ਦੇ ਵਿੱਚ ਮਿਲ ਗਿਆ ਇਹ ਸਰੀਰ। ਗਾੜ ਦਾ ਮਤਲਬ ਗੱਡ ਦੇਣਾ। ਜਿਵੇਂ ਮੁਸਲਮਾਨ ਲੋਕ ਨਾ ਜ਼ਮੀਨ ਦੇ ਵਿੱਚ ਕਬਰ ਖੋਦ ਕੇ, ਟੋਆ ਪੱਟ ਕੇ ਇਨਸਾਨ ਨੂੰ ਵਿੱਚ ਨੱਪ ਦਿੰਦੇ ਨੇ, ਉਹਨੂੰ ਕਬਰ ਕਹਿੰਦੇ ਨੇ। ਕਹਿਣ ਲੱਗੇ ਜਿਹੜਾ ਸਰੀਰ ਕਦੇ ਮਨੁੱਖ ਦਾ ਮਹਿੰਗੇ ਘੋੜਿਆਂ ਦੀਆਂ ਸਵਾਰੀਆਂ ਕਰਦਾ ਸੀ, ਸਿਰ ਤੇ ਮਹਿੰਗੇ ਛਤਰ ਝੂਲਦੇ ਸੀ, ਲੋਕ ਸਲਾਮਾਂ ਪਏ ਕਰਦੇ ਸੀ, ਟਾਈਮ ਉਹ ਵੀ ਆ ਜਾਂਦਾ, ਉਸੇ ਸਰੀਰ ਨੂੰ ਲੋਕ ਜ਼ਮੀਨ 'ਚ ਗੱਡ ਕੇ ਆਉਂਦੇ ਨੇ। ਕਿਉਂ? ਕਿਉਂਕਿ ਕਹਿਣ ਲੱਗੇ ਹੁਣ ਚੱਲਣਾ ਬੰਦ ਹੋ ਗਿਆ, ਇਹਦੇ ਵਿੱਚ ਜਿਹੜਾ ਬੋਲਦਾ ਸੀ ਉਹ ਖਤਮ ਹੋ ਗਿਆ, ਉਹ ਚੀਜ਼ ਜੋਤ ਜਿਹੜੀ ਉਹ ਨਿਕਲ ਗਈ। ਤੇ ਇਹ ਸਰੀਰ ਕਹਿਣ ਲੱਗੇ ਇਹਦਾ ਹੁਣ ਕੋਈ ਫਾਇਦਾ ਨਹੀਂ। ਕਦੇ ਕਿਸੇ ਮਰੇ ਬੰਦੇ ਨੂੰ ਵੇਖਿਆ ਕਿ ਚੱਕ ਕੇ ਕਿਸੇ ਨੇ ਘੋੜਿਆਂ ਦੀਆਂ ਸਵਾਰੀਆਂ ਕਰਾਈਆਂ ਹੋਣ? ਨਹੀਂ। ਇਹ ਜਿੰਨਾ ਚਿਰ ਸਵਾਸ ਚੱਲਦੇ ਨੇ, ਇਸੇ ਕਰਕੇ ਸਤਿਗੁਰੂ ਜੀ ਬਾਰ-ਬਾਰ ਕਹਿੰਦੇ ਨੇ ਨਾਮ ਜਪ ਲਈਏ। ਇਹ ਜਿੱਦਣ ਸਵਾਸ ਚੱਲਣੇ ਬੰਦ ਹੋ ਗਏ ਨਾ, ਸਾਡੇ ਪਰਿਵਾਰ ਦੇ ਜੀਆਂ ਨੇ ਕਹਿਣਾ ਵੀ ਇਹਨਾਂ ਦਾ ਹੁਣ ਕੋਈ, ਜਿਹੜੇ ਪਰਿਵਾਰ ਦੇ ਜੀ ਕਹਿੰਦੇ ਸੀ ਨਾ ਵੀ ਇੱਕ ਮਿੰਟ ਨਹੀਂ ਸਰਦਾ ਜੀ ਤੁਹਾਡੇ ਤੋਂ ਬਿਨਾਂ, ਪਿੱਛੇ ਫੋਨ ਕਰਦੇ ਨੇ ਇੱਕ ਦਿਨ ਨਹੀਂ ਸਰਨਾ, ਸ਼ਾਮ ਤੱਕ ਮੁੜ ਆਇਓ ਟਾਈਮ ਨਾਲ। 2 ਦਿਨ ਕਹਿ ਦਈਏ ਰਿਸ਼ਤੇਦਾਰੀ 'ਚ ਜਾਣਾ, ਮਗਰ ਫੋਨ ਕਰਦੇ ਨੇ ਨਾ ਜੀ ਨਾ, ਛੇਤੀ ਮੁੜ ਆਇਓ। ਚੇਤੇ ਰੱਖਣਾ, ਉਹੀ ਪਰਿਵਾਰ ਵਾਲੇ ਕਹਿਣਗੇ ਵੀ ਇਹਦੇ ਵਿੱਚੋਂ ਹੁਣ ਉਹ ਤਾਕਤ ਚਲੇ ਗਈ, ਇਹਨਾਂ ਨੂੰ ਹੁਣ ਲੈ ਜਾਓ ਛੇਤੀ ਜਾ ਕੇ ਇਹਨਾਂ ਦਾ ਸੰਸਕਾਰ ਕਰ ਦਿਓ। ਸਰ ਜੇਗਾ ਬਾਅਦ 'ਚ, ਬਾਅਦ 'ਚ ਸਰ ਜਾਂਦਾ। ਬਸ ਜਿਉਂਦੇ ਜੀ ਆਪਾਂ ਇੱਕ ਦੂਜੇ ਤੇ ਆਸਾਂ ਲਾਉਂਦੇ ਹਾਂ, ਨਹੀਂ ਸਰਦਾ। ਇੱਕ ਸ਼ਲੋਕ ਨਾਲ ਆਪਾਂ ਜੁੜ ਕੇ ਫਿਰ ਸਮਾਪਤੀ ਕਰਾਂਗੇ। ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ। ਕਬੀਰ ਸਾਹਿਬ ਜੀ ਕਹਿਣ ਲੱਗੇ ਕਬੀਰ ਆਪਣੇ ਆਪ ਨੂੰ ਆਵਾਜ਼ ਮਾਰੀ। ਇਹ ਭਾਵ ਇਹ ਹੈ ਕਿ ਅਸੀਂ ਸਾਰੇ ਆਪਣੇ ਆਪ ਨੂੰ ਠੋਕਰ ਮਾਰਿਆ ਕਰੀਏ। ਕਹਿਣ ਲੱਗੇ ਕਬੀਰ ਗਰਬ ਨਾ ਕੀਜੀਐ, ਹੰਕਾਰ ਨਾ ਕਰ। ਪਹਿਲਾਂ ਤੇ ਸਰੀਰ ਦੀ ਗੱਲ ਸੀ, ਹੁਣ ਕਿਹੜੀ ਚੀਜ਼ ਦਾ ਗੱਲ ਕਹਿ ਰਹੇ ਨੇ? ਉੱਚਾ ਦੇਖ ਆਵਾਸ। ਆਵਾਸ ਦਾ ਮਤਲਬ ਅਸੀਂ ਘਰ ਬਣਾਉਣੇ ਆ, ਮਹਿਲ ਬਣਾਉਣੇ ਆ। ਉਹ ਕਹਿਣ ਲੱਗੇ ਆਪਣੇ ਉੱਚੇ ਮਹਿਲ ਮੁਨਾਰੇ ਦੇਖ ਕੇ, ਆਪਣੇ ਰਹਿਣ ਦੀਆਂ ਵੱਡੀਆਂ ਥਾਵਾਂ ਦੇਖ ਕੇ, ਆਪਣੀ ਜਾਇਦਾਦ, ਆਪਣੀ ਪ੍ਰਾਪਰਟੀ ਦੇਖ ਕੇ ਕਦੇ ਵੀ ਹੰਕਾਰ ਨਾ ਕਰੀਂ। ਉੱਚੇ ਘਰ ਨੇ, ਉੱਚੇ ਮਕਾਨ ਬਣਾਏ ਨੇ, ਕਹਿੰਦੇ 2 ਮੰਜ਼ਲੀ 3 ਮੰਜ਼ਲੀ ਜੀ ਬਣਾ ਲਈ, ਉੱਪਰ ਦੀ ਉੱਪਰ ਬਣਾ ਲਿਆ, ਬੜਾ ਕੁਝ ਬਣਾਇਆ। ਕਹਿਣ ਲੱਗੇ ਇਸ ਚੀਜ਼ ਦਾ ਹੰਕਾਰ ਨਾ ਕਰੀਂ। ਕਿਉਂ? ਅਖੀਰ ਪਤਾ ਕੀ ਹੋਣੇ, ਆਜ ਕਾਲ ਭੋਏ ਲੇਟਣਾ, ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ, ਇੱਕ ਦਿਨ ਐਸਾ ਜ਼ਰੂਰ ਆਉਣਾ ਜਿਸ ਦਿਨ ਤੂੰ ਥੱਲੇ ਜ਼ਮੀਨ ਤੇ ਲੇਟਿਆ ਹੋਏਗਾ, ਜਿਸ ਦਿਨ ਤੂੰ ਕਬਰ ਵਿੱਚ ਪਿਆ ਹੋਵੇਂਗਾ। ਤੇ ਉਸ ਤੋਂ ਬਾਅਦ ਕੀ ਹੋਏਗਾ? ਉੱਪਰ ਜਾਮੈ ਘਾਸ, ਤੇ ਤੇਰੇ ਉੱਤੇ ਘਾਹ ਉੱਗਣੀ ਹੈ, ਕਬਰ ਦੇ ਉੱਤੇ ਘਾਹ ਉੱਗਣੀ ਹੈ।
ਅੱਜ ਤੇ ਤੂੰ ਕਹਿ ਰਿਹਾ ਮੇਰੇ ਮਹਿਲ ਮਨਾਰੇ ਬੜੇ ਉੱਚੇ ਵੱਡੇ ਨੇ, ਚੇਤੇ ਰੱਖੀਂ ਉਹ ਦਿਨ ਵੀ ਦੂਰ ਨਹੀਂ ਜਿਸ ਦਿਨ ਤੈਨੂੰ ਇਸ ਜ਼ਮੀਨ ਦੇ ਵਿੱਚ ਥੱਲੇ ਡੂੰਘਾ ਕਰਕੇ ਅਗਲਿਆਂ ਨੇ ਗੱਡਣਾ ਤੇ ਉੱਤੇ ਤੇਰੇ ਘਾਹ ਉੱਗਣਾ। ਉਸ ਦਿਨ ਨੂੰ ਵੀ ਆਪਣੇ ਜ਼ਿਹਨ ਵਿੱਚ ਜ਼ਰੂਰ ਯਾਦ ਰੱਖੀਂ। ਸਤਿਗੁਰ।